ਤੇ ਜੋ ਬਚਨ ਬੋਲਦੇ ਨੇ ਆਪਣੇ ਗੁਰੂ ਗ੍ਰੰਥ ਸਾਹਿਬ ਬਾਰੇ, ਗੁਰੂਆਂ ਬਾਰੇ, ਇਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਇਹਨਾਂ ਦੀਆਂ ਜ਼ੁਬਾਨਾਂ ਵੱਢੀਆਂ ਜਾਣੀਆਂ ਚਾਹੀਦੀਆਂ, ਇਹਨਾਂ ਦੇ ਸਿਰ ਵੱਢ ਕੇ ਕਲਮ ਕਰਕੇ ਹਰਮੰਦਰ ਸਾਹਿਬ ਦੇ ਤਖਤ ਤੇ ਲਟਕਾ ਦੇਣੇ ਚਾਹੀਦੇ ਨੇ। ਇਹ ਐਡੇ ਗੁਨਾਹਗਾਰ ਨੇ, ਤੁਸੀਂ ਇਹਨੂੰ ਸਿੱਖ ਕਹਿੰਦੇ ਹੋ? ਮੈਂ ਤਜਰਬੇ ਕਰਦਾ ਰਹਿਣਾ, ਮੇਰੀ ਆਦਤ ਹੈ, ਸੱਪਾਂ ਵਿੱਚ ਸਾਉਣ ਦਾ ਚਸਕਾ ਹੈ ਮੈਨੂੰ ਸੋਹਣਿਆ। ਆਹ Dhadrian ਵਾਲਾ ਜਿਹੜਾ ਕਹਿੰਦਾ ਹੈ ਗੁਰੂ ਸਾਡੇ ਵਰਗੇ ਸੀ, ਉਹ ਬਿਲਡਿੰਗ ਬਣਾ ਰੱਖੀ ਹਰਮੰਦਰ ਸਾਹਿਬ। ਜੇ ਜਿਹੜੇ ਜਾ ਕੇ ਇਹਨੂੰ ਮੱਥੇ ਟੇਕਦੇ ਨੇ ਉਹ ਗੁਨਾਹਗਾਰ ਨੇ। ਮੈਂ ਇਹਨੂੰ ਤੱਤੀ ਤਵੀ ਤੇ ਬਿਠਾਉਣਾ ਤੇ ਇਹਦੇ ਸਿਰ 'ਚ ਰੇਤ ਵੀ ਪਾਉਣੀ ਹੈ, ਤੈਨੂੰ ਪੁੱਛਣਾ, ਤੂੰ ਤੱਤੀ ਤਵੀ ਤੇ ਛੱਡ, ਤੂੰ ਤੱਤੀ ਤਵੀ ਤੇ ਇੱਕ ਉਂਗਲ ਰੱਖ ਕੇ ਦਿਖਾ ਦੇ, ਮੈਂ ਕਹਿ ਦੂੰਗਾ ਤੂੰ ਗੁਰੂ ਤੇਰੇ ਵਰਗਾ ਸੀ ਜਾਂ ਤੂੰ ਗੁਰੂ। ਇਹਨਾਂ ਦੇ ਨਿਆਣਿਆਂ ਦਾ, ਇਹਨਾਂ ਦੀ ਕੁੱਲਾਂ ਦਾ, ਆਉਣ ਵਾਲੀਆਂ ਤੇ ਰਹਿਣ ਵਾਲੀਆਂ ਦੇ ਕੋਹੜ ਪੈਣਾ ਹੀ ਪੈਣਾ ਤੁਹਾਡੇ ਸਾਹਮਣੇ। ਕਾਲੇ ਕੱਪੜੇ ਪਾਏ ਹੋਏ ਲੋਕਾਂ ਲੁੱਟਦਾ, ਝੂਠ ਮਾਰਦਾ ਵਿੱਚ ਡੱਬੀ 'ਚ, ਇਹਨੂੰ ਹਾਂ ਨਾ ਹੁੰਦੀ ਹੈ। ਮੈਂ ਤਜਰਬੇ ਕਰਦਾ ਰਹਿਣਾ ਯਾਰ, ਹੁਣੇ ਮੈਨੂੰ ਮਿਲਿਆ, ਕਾਲੇ ਕੱਪੜੇ ਪਾਇਆ, ਲੋਕਾਂ ਨੂੰ ਪਾਠ ਕਰਾਉਂਦਾ, ਸਾਨੂੰ ਤਾਂ ਜੀ ਦੁਨਿਆਵੀ ਦੀ ਕੋਈ ਚਾਹ ਨਹੀਂ, ਲੇਕਿਨ ਘੜੀ ਵੀ ਚਾਹੀਦੀ ਹੈ, ਮੋਬਾਈਲ ਵੀ ਚਾਹੀਦਾ, ਗੱਡੀ ਵੀ ਚਾਹੀਦੀ ਹੈ ਤੇ ਟੇਢੀ ਅੱਖ ਨਾਲ ਜਨਾਨੀ ਨੂੰ ਵੀ ਦੇਖ ਲੈਣਾ।